ਅੱਜ ਗਰੀਨ ਸੇਵਾ ਸੋਸਾਇਟੀ ਮਾਛੀਵਾੜਾ ਸਾਹਿਬ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਪਿਛਲੇ ਕਈ ਸਾਲਾਂ ਤੋਂ ਸੁਸਾਇਟੀ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ ਕਿ ਤੀਆਂ ਦੇ ਤਿਉਹਾਰ ਨੂੰ ਲੋਕਾਂ ਦੇ ਵਿੱਚ ਲਿਜਾ ਕੇ ਸਾਡੇ ਪੁਰਾਤਨ ਸੱਭਿਆਚਾਰ ਬਾਰੇ ਸਾਡੀਆਂ ਧੀਆਂ ਭੈਣਾਂ ਨੂੰ ਜਾਗਰੂਕ ਜਾਣਕਾਰੀ ਦਿੱਤੀ ਜਾਵੇ ਔਰ ਅਸੀਂ ਇਸ ਮੰਤਵ ਵਿੱਚ ਕਾਫੀ ਹੱਦ ਤੱਕ ਕਾਮਯਾਬ ਹੋਏ ਹਾਂ। ਵੈਸੇ ਮਾਛੀਵਾੜਾ ਸਾਹਿਬ ਵਿੱਚ ਕਈ ਤਰ੍ਹਾਂ ਦੇ ਪ੍ਰੋਗਰਾਮ ਇਸ ਸੰਬੰਧੀ ਹੁੰਦੇ ਨੇ, ਪਰ ਸਾਡਾ ਪ੍ਰੋਗਰਾਮ ਇਸ ਲਈ ਵੀ ਨਿਵੇਕਲਾ ਹੈ ਕਿਉਂਕਿ ਅਸੀਂ ਜਿੱਥੇ ਇੱਕ ਮੰਤਵ ਲੈ ਕੇ ਕਿ ਬੇਟੀ ਬਚਾਓ ਤੇ ਹਰਿਆਲੀ ਲਾਓ, ਰੁੱਖ ਲਗਾਓ ਦੇ ਮੰਤਵ ਨੂੰ ਲੈ ਕੇ ਚੱਲਦੇ ਹਾਂ, ਉਸ ਦੇ ਤਹਿਤ ਹੀ ਅਸੀਂ ਇਹ ਪ੍ਰੋਗਰਾਮ ਕਰਦੇ ਹਾਂ, ਬੂਟੇ ਵੀ ਲਗਾਉਂਦੇ ਹਾਂ। ਤੀਆਂ ਦੇ ਤਿਉਹਾਰ ਦੇ ਵਿੱਚ ਬੇਟੀ ਨੂੰ ਬਚਾਉਣ ਦਾ ਤੇ ਬੇਟੀਆਂ ਨੂੰ ਬਰਾਬਰ ਦੇ ਮੌਕੇ ਦੇਣ ਦਾ ਹੋਕਾ ਵੀ ਦਿੰਦੇ ਹਾਂ। ਇਸ ਵਾਰ ਦੇ ਪ੍ਰੋਗਰਾਮ ਦੀ ਖਾਸ ਗੱਲ ਇਹ ਰਹੀ ਕਿ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਕੁਐਸਚਨ ਆਨਸਰ ਜਿਹੜੇ ਸਾਡੇ ਪੁਰਾਤਨ ਸੱਭਿਆਚਾਰ ਦੇ ਨਾਲ ਸੰਬੰਧਿਤ ਨੂੰ ਪੁੱਛੇ ਗਏ ਤੇ ਕੁਝ ਅਜਿਹੀਆਂ ਗੱਲਾਂ ਵੀ ਪੁੱਛੀਆਂ ਜਿਸ ਤੋਂ ਪਤਾ ਲੱਗੇ ਕਿ ਸਾਡੇ ਪੁਰਾਤਨ ਸੱਭਿਆਚਾਰ ਨਾਲ ਕਿੰਨੇ ਕੁ ਲੋਕ ਜੁੜੇ ਹੋਏ ਨੇ। ਜਿਵੇਂ ਕਿਸੇ ਨੇ ਕੈਂਠਾ ਪਾਇਆ, ਪਰਾਂਦਾ ਪਾਇਆ, ਸੱਗੀ ਫੁੱਲ ਬਾਰੇ ਪੁੱਛਿਆ ਗਿਆ, ਤਾਂ ਜੋ ਸਾਡੀ ਨਵੀਂ ਪੀੜ੍ਹੀ ਨੂੰ, ਜਿਹੜੀ ਜਨਰੇਸ਼ਨ ਅੱਜ ਕੱਲ੍ਹ ਮੋਬਾਈਲਾਂ 'ਚ 5G ਦੇ ਵਿੱਚ ਖੋਈ ਹੋਈ ਆ, ਉਹਨੂੰ ਵੀ ਸਾਡੇ ਪੁਰਾਤਨ ਅਮੀਰ ਸੱਭਿਆਚਾਰ ਬਾਰੇ ਪਤਾ ਲੱਗ ਸਕੇ। ਸੋ ਉਮੀਦ ਹੈ ਕਿ ਇਸ ਸਾਡੇ ਉਪਰਾਲੇ ਨੂੰ ਲੋਕ ਪਸੰਦ ਕਰਨਗੇ। ਬਹੁਤ ਸਾਰੇ ਲੋਕ ਇੰਜੋਏ ਕਰ ਰਹੇ ਨੇ। ਇਸ ਦੌਰਾਨ ਅਸੀਂ ਜਿੱਥੇ ਸਾਡੀਆਂ ਮਾਤਾਵਾਂ ਭੈਣਾਂ ਨੇ ਡਾਂਸ ਕੀਤਾ, ਇੰਜੋਏ ਕੀਤਾ, ਉੱਥੇ ਨਾਲ ਦੀ ਨਾਲ ਬਹੁਤ ਸਾਰੇ ਕੁਐਸਚਨ ਆਨਸਰ ਗਿਆਨਵਰਧਕ ਉਹਦੇ ਵਿੱਚ ਇਹਨਾਂ ਨੇ ਪਾਰਟਿਸਿਪੇਟ ਕੀਤਾ, ਮਿਊਜ਼ਿਕ ਗੇਮ ਵੀ ਖੇਡੀ ਗਈ, ਤਾਂ ਜੋ ਸਾਡੇ ਪਾਰਟਿਸਿਪੈਂਟ ਨੂੰ ਤੀਆਂ ਦੇ ਅਸਲ ਮੰਤਵ ਦੇ ਵੱਲ ਲਿਜਾਇਆ ਜਾਏ।
ਹਾਂਜੀ, ਮੇਰਾ ਨਾਮ ਰੇਨੂ ਬੈਂਸ, ਮੈਂ ਗਰੀਨ ਸੇਵਾ ਸੋਸਾਇਟੀ ਪ੍ਰੈਜ਼ੀਡੈਂਟ ਮਾਛੀਵਾੜਾ ਤੋਂ ਬੋਲ ਰਹੀ ਹਾਂ।
ਹਾਂਜੀ, ਅੱਜ ਜਿਹੜਾ ਤਿਉਹਾਰ ਮਨਾਇਆ?
ਹਾਂਜੀ ਸਰ, ਅਸੀਂ ਆਏ ਸਾਲ ਹੀ ਤੀਆਂ ਦਾ ਪ੍ਰੋਗਰਾਮ ਮਨਾਉਂਦੇ ਹਾਂ। ਐਕਚੁਅਲੀ ਪਿਛਲੇ ਸਾਲ ਕੁਝ ਟ੍ਰੈਜਡੀ ਹੋ ਗਈ ਸੀ, ਇੱਕ ਸਾਲ ਅਸੀਂ ਸੈਲੀਬ੍ਰੇਟ ਨਹੀਂ ਕੀਤਾ, ਤਾਂ ਇਸ ਵਾਰ ਮੇਰੇ ਮੈਂਬਰਸ ਕਹਿਣ ਲੱਗੇ, ਮੈਡਮ ਨਹੀਂ, ਥੋੜਾ ਚੇਂਜ ਹੋਗਾ, ਆਪਾਂ ਆਏ ਸਾਲ ਹੀ ਤੀਆਂ ਦਾ ਤਿਉਹਾਰ ਮਨਾਉਂਦੇ ਆ। ਤੇ ਇਹ ਗ੍ਰੀਨਰੀ ਲਈ, ਕਿਉਂਕਿ ਅੱਜ ਕੱਲ ਆਕਸੀਜਨ ਦੀ ਕਰੋਨਾ 'ਚ ਕਮੀ ਕਾਰਨ ਪੇੜ ਪੂੜ ਲੋਕੀ ਲਾਉਂਦੇ ਨਹੀਂ, ਅਸੀਂ ਇਸ ਕਰਕੇ ਅੱਜ ਦੇ ਦਿਨ ਪੇੜ ਵੀ ਲਗਾਉਂਦੇ ਆ ਔਰ ਤੀਆਂ ਦਾ ਤਿਉਹਾਰ ਵੀ ਮਨਾਉਂਦੇ ਆ।
ਕੀ ਕੀ ਸੀਗਾ ਅੱਜ ਦਾ ਤਿਉਹਾਰ ਦੇ ਵਿੱਚ?
ਅੱਜ ਜੀ ਅਸੀਂ ਗੇਮਸ ਵਗੈਰਾ ਲੇਡੀਜ਼ ਲਈ ਰੱਖੀਆਂ ਹੋਈਆਂ ਸੀਗੀਆਂ ਤੇ ਗਿੱਧਾ ਵਗੈਰਾ ਪਾਇਆ ਸੀਗਾ। ਔਰ ਸਾਡੇ ਮਤਲਬ ਮੈਡਮ ਆਏ ਹੋਏ ਆ ਖੰਨੇ ਤੋਂ, ਸਾਂਝ ਕੇਂਦਰ ਤੋਂ ਮੈਡਮ ਆਏ ਹੋਏ ਆ, ਡਿੰਪਲ ਮੈਡਮ ਸਾਡੇ, ਤੇ ਪਰਮਿੰਦਰ ਤਿਵਾੜੀ ਜੀ ਵੀ ਆਏ ਹੋਏ ਸੀਗੇ ਅੱਜ। ਮਤਲਬ ਉਹਨਾਂ ਨੂੰ ਬਿਨਾਂ ਬੁਲਾਏ, ਮਤਲਬ ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਘਰੇ ਆਏ ਹੋਏ, ਸਾਡੇ ਸਕੂਲ ਤੇ ਆਏ ਹੋਏ ਸੀਗੇ, ਤਾਂ ਬਹੁਤ ਹੀ ਅੱਛਾ ਲੱਗਿਆ।
ਇਨਾਮ ਵੀ ਦਿੱਤੇ ਗਏ ਆ?
ਹਾਂਜੀ, ਪ੍ਰਾਈਜ਼ ਦਵਾਂਗੇ ਅਸੀਂ, ਜਿਹੜੇ ਗੇਮਸ ਖੇਡ ਰਹੇ ਫਸਟ, ਸੈਕਿੰਡ, ਥਰਡ ਨੂੰ ਪ੍ਰਾਈਜ਼ ਦਵਾਂਗੇ। ਉਸ ਤੋਂ ਬਾਅਦ ਮਤਲਬ ਕੁਐਸਚਨ ਆਨਸਰ ਹੋ ਰਹੇ ਆ, ਉਸ ਤੋਂ ਬਾਅਦ ਗੇਮਸ ਚੱਲਣਗੀਆਂ। ਪਹਿਲਾਂ ਇੱਕ ਪਿਲੋ ਗੇਮ ਚੱਲੀ ਸੀਗੀ ਤੇ ਹੁਣ ਉਸ ਤੋਂ ਬਾਅਦ ਅਸੀਂ ਮਿਊਜ਼ੀਕਲ ਚੇਅਰ ਗੇਮ ਕਰਾਵਾਂਗੇ ਹੁਣ। ਉਸ ਤੋਂ ਬਾਅਦ ਅਸੀਂ ਮਤਲਬ ਥੋੜਾ ਜਿਹਾ ਆਪਣੀ ਸੁਸਾਇਟੀ ਵੱਲੋਂ ਹੀ ਲੰਗਰ ਲਾਇਆ ਹੋਇਆ, ਸਾਰਿਆਂ ਨੂੰ ਥੋੜਾ ਬਹੁਤ ਜਿੰਨਾ ਵੀ ਸਾਡੇ ਤੋਂ ਸਰਦਾ ਅਸੀਂ ਲੰਗਰ ਵੀ ਖਿਲਾਵਾਂਗੇ।
ਹਾਂਜੀ, ਤਿਵਾੜੀ ਸਾਹਿਬ।
ਹਾਂਜੀ, ਅੱਜ ਅਸੀਂ ਮਾਛੀਵਾੜਾ ਸਾਹਿਬ ਵਿਖੇ ਮੈਡਮ ਰੇਨੂ ਬੈਂਸ ਦੀ ਤੇ ਉਹਨਾਂ ਦੀ ਸਮੁੱਚੀ ਲੇਡੀਜ਼ ਦੀ ਟੀਮ ਵੱਲੋਂ ਇੱਕ ਬੜਾ ਹੀ ਪੁਰਾਣਾ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਇਹਨਾਂ ਨੇ ਤੀਆਂ ਦਾ ਮੇਲਾ ਰੱਖਿਆ ਸੀਗਾ, ਉਹਦੇ ਵਿੱਚ ਅਸੀਂ ਬਲਾਕ ਕਾਂਗਰਸ ਵੱਲੋਂ ਮੈਂ ਸ਼ਮੂਲੀਅਤ ਕੀਤੀ ਸੀਗੀ ਸਮੁੱਚੇ ਆਪਣੇ ਸਾਥੀਆਂ ਦੇ ਨਾਲ। ਇੱਥੇ ਆ ਕੇ ਬੜਾ ਚੰਗਾ ਲੱਗਿਆ। ਉਹਨਾਂ ਦੀ ਜਿਹੜੀ ਬੜੀ ਰੁਝੇਵਿਆਂ ਭਰੀ ਜ਼ਿੰਦਗੀ 'ਚ ਅੱਜ ਉਹਨਾਂ ਨੇ ਇਕੱਠੇ ਹੋ ਕੇ ਜੋ ਇੰਜੋਏ ਕਰਦੇ ਸੀ, ਉਹਨਾਂ ਦੇ ਚਿਹਰਿਆਂ ਦੇ ਉੱਤੇ ਮੈਂ ਖੁਸ਼ੀਆਂ ਦੇਖੀਆਂ। ਉਹਨਾਂ ਨੂੰ ਅੱਜ ਦੇਖ ਕੇ ਆਪਣੇ ਆਪ ਨੂੰ ਚੰਗਾ ਮਹਿਸੂਸ ਹੋ ਰਿਹਾ ਸੀਗਾ ਵੀ ਇੱਕ ਲੇਡੀ ਜਿਹੜਾ ਇਸ ਤਰ੍ਹਾਂ ਆਪਣਾ ਜਿਹੜਾ ਫਨ ਕਰਕੇ ਵੀ ਪੁਰਾਣਾ ਸੱਭਿਆਚਾਰਕ ਨਾਲੇ ਬਚਾ ਲਿਆ, ਨਾਲੇ ਉਹਦੇ ਨਾਲ ਬੱਚਿਆਂ ਨੂੰ ਪਤਾ ਲੱਗਦਾ ਵੀ ਪੁਰਾਣੇ ਸਾਡੇ ਸਮਿਆਂ ਦੇ ਵਿੱਚ ਐਂਟਰਟੇਨਮੈਂਟ ਦੇ ਇਹੀ ਇੱਕ ਸਾਧਨ ਹੁੰਦੇ ਸੀਗੇ, ਜਿਹੜਾ ਆਪਣੇ ਆਪ ਹੀ ਲੋਕ ਕਰਦੇ ਹੁੰਦੇ ਸੀ।